Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਸਮਾਨ ਫਾਈਨਲੀ ਆ ਚੁੱਕਿਆ ਸੀਗਾ ਤੇ ਤੁਸੀਂ ਰਸੋਈ ਦੇਖ ਸਕਦੇ ਹੋ, ਰਸੋਈ ਦਾ ਹਾਲ ਕੀ ਹੈ। ਤਾਂ ਆਪਾਂ ਰਸੋਈ ਦੀ ਸਫਾਈ ਕਰਨੀ ਹੈ, ਜਿੰਨੇ ਕੁ ਸਮਾ ਆਪਣਾ ਸਮਾਨ ਰੱਖਣਾ ਹੈ ਤਾਂ ਸਫਾਈ ਕਰਨੀ ਜ਼ਰੂਰੀ ਹੈ। ਵੈਸੇ ਤਾਂ ਅਸੀਂ ਚੇਂਜ ਕਰਨਾ ਹੈ ਰੂਮ, ਪਰ ਜਿੰਨਾ ਟਾਈਮ ਵੀ ਅਸੀਂ ਇੱਥੇ ਰਹਿ ਰਹੇ ਹਾਂ ਉਹਨਾਂ ਟਾਈਮ ਤਾਂ ਸਫਾਈ ਕਰਨਾ, ਚਾਹੇ ਖਾਣਾ ਬਣਾਉਣਾ ਤਾਂ ਜ਼ਰੂਰੀ ਹੈ। ਇੱਕ ਟੈਨਸ਼ਨ ਸੋਲਵ ਹੋ ਗਈ ਹੈ ਕਿ ਬਾਹਰ ਦਾ ਖਾਣਾ ਹੁਣ ਨਹੀਂ ਖਾਣਾ, ਘਰੇ ਹੀ ਬਣਾਵਾਂਗੇ। ਤਾਂ ਮੰਮੀ ਹੁਣੀ ਆਏ ਸੀਗੇ ਤਾਂ ਉਹਨਾਂ ਨਾਲ ਕਾਫੀ ਟਾਈਮ ਸਪੈਂਡ ਕੀਤਾ, ਉਹ ਗਏ ਚਲੇ ਸੀਗੇ, ਉਸ ਟਾਈਮ ਮੈਂ ਵਲੌਗ ਨਹੀਂ ਬਣਾਇਆਗਾ। ਤਾਂ ਮੈਂ ਸੋਚਿਆ ਸਫਾਈ ਵਗੈਰਾ ਕਰਨੀ ਹੈ, ਸਮਾਨ ਸੈੱਟ ਕਰਨਾ ਹੈ, ਤਾਂ ਆਪਾਂ ਬਾਅਦ 'ਚ ਹੀ ਵਲੌਗ ਸਟਾਰਟ ਕਰੂੰਗੀ ਮੈਂ। ਉਹ ਹੁਣ ਗਏ ਚਲੇ ਨੇ, ਹੁਣ ਆਪਾਂ ਫਾਈਨਲੀ ਰਸੋਈ ਦੀ ਸਫਾਈ ਕਰਦੇ ਹਾਂ, ਦੇਖ ਸਕਦੇ ਹੋ। ਕੈਮਰਾ ਕਰਿਓ। ਸੋ ਗਾਇਸ, ਦੇਖ ਸਕਦੇ ਹੋ ਰਸੋਈ ਦੀ ਸਫਾਈ ਕਰਨੀ ਹੈ, ਇਸ ਤਰ੍ਹਾਂ ਦਾ ਹਾਲ ਹੋਇਆ ਪਿਆ ਆ, ਤਾਂ ਕਰਨੀ ਪੈਣੀ ਹੈ। ਤੇ ਆਪਣਾ ਪਾਣੀ ਚਲ ਜਾਏਗਾ ਉਧਰ, ਚਲੋ ਕੁਛ ਹੋਦਾ।
ਹੂੰ
ਸੋ ਗਾਇਸ, ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਮੈਂ ਥੋੜੀ ਜਿਹੀ ਸਰਫ ਪਾਉਂਗੀ, ਸਾਫ਼ ਕਰਦੇ ਹਾਂ ਅੱਛੀ ਤਰ੍ਹਾਂ।
ਪਹਿਲਾਂ ਪਾਣੀ ਮਾਰ ਲੈ।
ਫਿਰ ਇਸ ਨੂੰ ਨਾ ਪਾਣੀ ਨਾਲ ਵਾਸ਼ ਕਰਦੇ ਹਾਂ। ਫਿਰ ਉਹ ਛੋਟੇ ਛੋਟੇ ਕੀੜੇ ਆ, ਛੋਟੇ ਛੋਟੇ, ਜਿੰਨਾ ਟਾਈਮ ਰਹਿਣਾ ਉਹਨਾਂ ਟਾਈਮ ਤਾਂ ਸਫਾਈ ਕਰੀਏ। ਹਜੇ ਮੈਂ ਨਹਾਈ ਤਾਂ ਹੀ ਹੋਣੀ ਸੀ ਕਿ ਮੈਨੂੰ ਪਤਾ ਸੀ ਸਫਾਈ ਕਰਨੀ।
ਇਸ ਤੋਂ ਬਾਅਦ ਹੁਣ ਸਰਫ ਮਾਰ।
ਹਾਂਜੀ ਗਾਇਸ, ਦੇਖ ਸਕਦੇ ਹੋ ਇਸ ਨੂੰ ਅੱਛੀ ਤਰ੍ਹਾਂ ਪਹਿਲਾਂ ਪਾਣੀ ਨਾਲ ਧੋਂਦੀ ਹਾਂ। ਪਾਣੀ ਨੀਚੇ ਜਾ ਰਿਹਾ ਨਾ ਅੱਛੀ ਤਰ੍ਹਾਂ ਬਸ।
ਹੂੰ ਚੱਲ ਆਰਾਮ ਨਾਲ, ਰੰਗ ਪਟਣਾ ਹੀ।
ਬਸ ਆਹ ਦੇਖੋ ਕੀੜੇ।
ਇੱਥੇ ਜੋ ਪਲੇਟਾਂ ਲੱਗੀਆਂ ਨੇ, ਇਹਨਾਂ ਤੇ ਮਾਰ ਦੇ। ਦਸ ਮਿੰਟ ਇੱਥੇ ਲੱਗ ਜਾਣੇ।
ਮੈਨੂੰ ਇਹ ਨਹੀਂ ਕਹਿਣਾ ਹੈਗਾ ਗਾ ਕਿ ਨਹੀਂ ਤੂੰ ਹੱਥ ਨਾਲ ਲਾ, ਕਹਿੰਦਾ ਨਹੀਂ ਮੈਂ ਨਹੀਂ ਨਾਲ ਲੱਗ ਜਾਊਗਾ। ਵਾਹ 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 ਵਾਹ।
ਤੇ ਹੋਰ ਗਾਇਸ, ਆ ਤੁਸੀਂ ਕੀੜਾ ਵੇਖ ਸਕਦੇ ਹੋ, ਆਹ ਦੇਖ ਲਓ।
ਓਏ ਨਾ ਕਰ,
ਆਪਾਂ ਦਿੱਤਾ ਮਾਰ ਹੁਣ ਇਹਨੂੰ, ਕੀੜੇ ਨੂੰ।
ਇੱਧਰ ਕਰੋ।
ਆਹ ਦੇਖੋ, ਪੈਰਾਂ ਥੱਲੇ ਵੱਧ ਦਿੱਤਾ।
ਅਮਨ, ਇੱਧਰ ਲੈ ਕੇ ਆਓ।
ਮੈਂ ਕਿਹਾ ਸਫਾਈ ਕਰਨ ਚ ਮੈਂ ਤਾਂ ਲੱਗੀ ਹੋਈ ਹੈ, ਆਪਾਂ ਕੀੜੇ ਮਾਰਨੇ ਨੇ। ਇਹਨੇ ਤਾਂ ਵੈਸੇ ਭੱਜ ਜਾਣਾ ਵੇਖ ਕੇ, ਹੈਨਾ?
ਹਮ
ਬਾਹਰ ਚੱਲਨੇ ਆ, ਅਖਬਾਰ ਲੈ ਕੇ ਆਵਾਂਗੇ, ਉਹਦੇ ਉੱਤੇ ਭਾਂਡੇ ਟਕਾਵਾਂਗੇ, ਠੀਕ ਹੈ? ਭਾਂਡੇ ਭਾਂਡੇ, ਠੀਕ ਹੈ।
ਹਮ ਸੋ ਗਾਇਸ, ਹੁਣ ਦੇਖ ਸਕਦੇ ਹੋ ਸਾਰੇ ਇੱਧਰ ਹੋ ਗਿਆ।
ਤੇ ਗਾਇਸ, ਤੁਸੀਂ ਦੱਸਦੇ ਪਏ ਸੀ, ਪੁੱਛਦੇ ਪਏ ਸੀ ਮਤਲਬ ਕਿ ਕਿ ਤੁਸੀਂ ਆਦੇ ਹਸਬੈਂਡ ਦੀ ਪਿਕ ਨਹੀਂ ਦਿਖਾਉਂਦੇ, ਹੈ ਨਾ?
ਵੀ ਕਾਹਦੇ ਦੀ
ਪਿਕ। ਹੂੰ ਚਲੇ ਗਏ ਨੇ। ਚੱਲ ਬਾਅਦ ਚ ਕਰੀ ਫ੍ਰੀ ਹੋ ਕੇ, ਚੰਗਾ।
ਮੈਂ ਨਾ ਆਪਣਾ ਸਾਫ਼ ਕਰ ਚੁੱਕੀ ਹਾਂ ਤੇ ਉੱਪਰੋਂ ਥੋੜਾ ਥੋੜਾ ਸੁੱਕ ਰਿਹਾ ਹੈ, ਬਾਕੀ ਇੱਥੇ ਸੁ ਗਿੱਲਾ, ਇੱਥੇ ਸਵਿਚ ਵੀ ਹੈ, ਇੱਕ ਵਾਰੀ ਤਾਂ ਸੁੱਕ ਜਾਏਗਾ ਹੌਲੀ ਹੌਲੀ ਕਰਕੇ। ਦੇਖ ਸਕਦੇ ਹੋ ਮੈਂ ਬਰਤਨ ਜੋੜ ਰਹੀ ਹਾਂ। ਸੀ ਦੇਖ ਸਕਦੇ ਹੋ ਇੰਨਾ ਕੁ ਹੈ, ਬਸ ਇੰਨੇ ਕੁ ਸਾਡੇ ਬਰਤਨ ਨੇ। ਬਸ ਮੈਂ ਤੇ ਮੇਰਾ ਹੱਬੀ ਅਸੀਂ ਆਪਦਾ ਹੀ ਖਾਣਾ ਬਣਾਉਣਾ ਹੈ, ਹਨਾ।
ਹੋਰ ਹੋਰ ਗਵਾਂਢੀਆਂ ਦੀ ਬਣਾਉਣਾ
ਹੋਰ ਨਹੀਂ ਨਹੀਂ, ਗਵਾਂਢੀਆਂ ਦਾ ਨਹੀਂ, ਆਪਣੇ ਦੋਨਾਂ ਦਾ। ਬੰਦ ਕਰ ਰਿਹਾ ਉਹ, ਤੁਸੀਂ ਬੰਦ ਕਰ ਦਿਓ,
ਕੈਮਰਾ।
ਕੈਮਰਾ ਰੱਖ ਦਿਓ ਇੱਕ ਵਾਰੀ ਬੰਦ ਕਰਕੇ। ਗਾਇਜ਼, ਉਹਨਾਂ ਟਾਈਮ ਉੱਥੋਂ ਉਨੀ ਉਨੀ ਜਗ੍ਹਾ ਸੁੱਕ ਜੂਗੀ ਜਿੰਨੀ ਜਿੰਨੀ ਮੈਂ ਧੋਤੀ ਸੀਗੀ। ਤਾਂ ਉਸ ਤੋਂ ਬਾਅਦ ਆਪਣਾ ਸਮਾਨ ਜੋੜ ਦਿੱਤਾ, ਜਿਹੜੇ ਬਰਤਨ ਸੀ ਉਹ ਮੈਂ ਜੋੜ ਦਿੱਤੇ। ਹਜੇ ਕੁਝ ਪਲੇਟਾਂ ਨੇ, ਉਹ ਮੈਂ ਅਲਮੀਰਾ ਦੇ ਵਿੱਚ ਰੱਖ ਦਿੱਤੀਆਂ। ਬਾਕੀ ਜਿਹੜਾ ਸਮਾਨ ਜਿਵੇਂ ਸੌਦੇ ਵਾਲਾ ਸਮਾਨ ਕਹਿ ਸਕਦੇ ਹਾਂ, ਖਾਣ ਪੀਣ ਵਾਲਾ, ਬਣਾਉਣ ਵਾਲਾ, ਅਲਮੀਰਾ ਦੀ ਇੱਕ ਸਾਈਡ, ਇੱਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਤੇ ਜਿੱਦਾਂ ਸਾਡਾ ਸਮਾਨ ਪਰਸਨਲੀ ਕੱਪੜੇ ਵਗੈਰਾ, ਸ਼ੂਜ਼ ਵਗੈਰਾ ਸਭ ਕੁਝ ਇੱਕ ਇੱਧਰਲੀ ਸਾਈਡ ਰੱਖਤੇ, ਇੱਧਰ ਸਾਰਾ ਰਸੋਈ ਵਾਲਾ ਸਮਾਨ ਰੱਖੂੰਗੀ, ਹਨਾ। ਤੇ ਕੁਛ ਸਮਾਨ ਇੱਥੇ ਪਿਆ ਹੈ, ਦੇਖ ਸਕਦੇ ਹੋ। ਹਜੇ ਸੈਟਿੰਗ ਕਰਨੀ ਹੈ, ਡੱਬਾ ਲਿਆਉਣਾ, ਇੱਕ ਗੱਲਾ ਹੁੰਦਾ ਲੂਣ ਮਿਰਚ ਵਾਲਾ, ਉਹ ਲਿਆਉਣਾ ਆ ਜਿਹਦੇ ਵਿੱਚ ਅਸੀਂ ਆਪਣਾ ਸਮਾਨ ਰੱਖ ਸਕਦੇ ਹਾਂ ਪਾ ਕੇ, ਹਨਾ। ਤਾਂ ਮੈਗੀ ਵਗੈਰਾ, ਮੈਕਰੋਨੀ, ਸਭ ਕੁਛ ਇੱਥੇ ਸਮਾਨ ਹੈਗਾ ਆ। ਹਜੇ ਉਹ ਛੋਟੀਆਂ ਛੋਟੀਆਂ ਡੱਬੀਆਂ ਚਾਹੀਦੀਆਂ। ਮੈਂ ਸੋਚ ਰਹੀ ਹਾਂ ਕਿ ਇੱਕ ਗੱਲਾ ਹੁੰਦਾ ਲੂਣ ਮਿਰਚ ਵਾਲਾ, ਉਹਦੇ ਵਿੱਚ ਉਹਨੂੰ ਭਰ ਕੇ ਰੱਖ ਦਈਏ, ਹਨਾ, ਵੀ ਵੱਖ-ਵੱਖ ਡੱਬੀਆਂ ਨਾਲੋਂ। ਚਾਹੇ ਦੋ ਡੱਬੇ ਚਾਹੀਦੇ, ਇੱਕ ਖੰਡ ਇੱਕ ਪੱਤੀ ਲਈ, ਹਨਾ। ਤਾਂ ਬਾਕੀ ਇੱਥੇ ਰੋਟੀਆਂ ਵਾਲੇ ਆ ਪਾਉਣੇ ਆ, ਹੈਗੇ ਆਏ ਆ। ਤਾਂ ਇੱਕ ਟੋਕਰੀ ਚਾਹੀਦੀ ਹੈ ਰੋਟੀਆਂ ਲਈ, ਚਾਹੇ ਡੱਬਾ ਚਾਹੀਦਾ ਰੋਟੀਆਂ। ਇੱਕ ਵਾਰੀ ਤਾਂ ਟੋਕਰੀ ਲਵਾਂਗੇ, ਹਜੇ ਡੱਬਾ ਨਹੀਂ ਲੈਣਾ ਹੈਗਾ। ਇੱਧਰ ਬੇਸਨ, ਘਿਓ, ਸਾਰਾ ਵੀ ਯਾਨੀ ਕਿ ਸਮਾਨ ਹੈ। ਤਾਂ ਇਸ ਨੂੰ ਅਸੀਂ ਸੈਟਿੰਗ ਕਰਾਂਗੇ। ਬਾਕੀ ਗਾਇਜ਼, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਤੁਹਾਨੂੰ ਮੈਂ ਉਹਨਾਂ ਨੂੰ ਜਗ੍ਹਾ ਸੁੱਕ ਜੂਗੀ, ਮੈਂ ਫਰੈਸ਼ ਹੋ ਕੇ ਨਹਾ ਕੇ ਜਦੋਂ ਅਸੀਂ ਬਾਹਰ ਗਏ ਸਮਾਨ ਲੈਣ, ਉਦੋਂ ਮੈਂ ਆਪਣਾ ਵਲੌਗ ਸਟਾਰਟ ਕਰੂੰਗੀ। ਜਿਹੜਾ ਸਮਾਨ ਆਪਾਂ ਲੈ ਕੇ ਆਵਾਂਗੇ ਉਹਨੂੰ ਕਿੱਦਾਂ ਰੱਖਣਾ, ਉਹ ਸਾਰਾ ਸ਼ੇਅਰ ਕਰੂੰਗੀ। ਮਿਲਦੇ ਹਾਂ ਤੁਹਾਨੂੰ ਫਰੈਸ਼ ਹੋ ਕੇ।
बड़ा नहीं है वो वाला है, दिखाना ये वाला दिखाना।
ਜਿਹੜਾ ਪਸੰਦ ਹੀ ਲੈ ਲੈ।
प्राइस ਕੀ है? ये चेंज कर दो ना।
ये अभी गंदा पड़ा हुआ है ना, ये ये ले लो।
ये लो बस, ये दो, ये दो टोकरी।
ये कितना हो गया था? और देख लो ना आपको क्या
हाँ बस चलो।
ਚੱਲੀਏ। ਆਏ ਤੇ ਇੱਥੇ ਹੀ ਪਾਇਆ ਸੀ, ਹੁਣ ਆਪਾਂ ਚੱਲੀਏ।
ਹਮ ਸੋ ਗਾਇਸ, ਸਮਾਨ ਚਾਹੀਦਾ ਸੀ, ਦੇਖ ਸਕਦੇ ਹੋ ਤੁਸੀਂ, ਲੈ ਲਿਆ ਸੀ। ਤੈਨੂੰ
आलू तीस रुपए किलो, प्याज चालीस रुपए किलो।
कर दो। अच्छे अच्छे डालना, छोटे छोटे डालो। ये वाले, ये जो छोटे छोटे हैं, ये वाले छोटे छोटे डालो।
और
बस
सत्तर रुपए।
सत्तर हो गए। ये लो। हमें खुले पैसे कितने आ गए?
ਦੁੱਧ ਲੈ ਲਾਂਗੇ, ਨੇੜੇ ਹੀ ਹੈ ਦੁਕਾਨ।
ਖੰਡ ਲੈਣੀ ਹੈ।
ਖੰਡ ਵੀ ਲੈ ਆਵਾਂਗਾ ਮੈਂ। ਚਲੀ ਘਰੇ?
ਹਾਂ,
ਹਾਂ ਮੇਰਾ ਪੁੱਤੂ, ਹਾਂ ਮੇਰਾ,
ਮੈਂ ਨਹੀਂ ਬੋਲਣਾ, ਮੈਂ ਗੁੱਸੇ ਆ,
ਤੂੰ ਹਮੇਸ਼ਾ ਗੁੱਸੇ ਹੀ ਰਹੀ ਕਰ।
ਗੁੱਸੇ ਆ ਮੈਂ।
ਚੱਲੋ ਦੋ ਪੈਡ ਲੈ ਲੈ।
ਯਾਰ ਮੈਂ ਉਹ ਦੂਸਰਾ ਲੈਣਾ, ਦੂਸਰਾ ਲੈਣਾ।
ਹੈਂ, ਉਹ ਸਹੀ ਹੈ, ਦੋ ਪੈਡ ਦੇ ਦੋ ਵੀਰੇ। ਤੇ ਖੰਡ ਕੀ ਰੇਟ ਹੈ? ਖੰਡ ਹੈਗੀ ਹੈ ਪੰਜਾਹ ਰੁਪਏ ਕਿਲੋ, ਦੋ ਕਿਲੋ ਦੇ ਦੋ,
ਇੱਕ ਵਾਰੀ ਕਿਲੋ ਲੈ ਲਓ ਨਾ, ਇੱਕ ਵਾਰੀ ਕਿਲੋ ਲੈ ਲਓ।
ਕਿਲੋ ਦੇ ਦੋ, ਐਂਦੀ ਮੰਨ ਲਓ।
ਹਾਂ ਕੀ
बाहर अंदर
ਗਾਇਸ, ਇੱਥੋਂ ਅਸੀਂ ਇੱਕ ਖੰਡ ਲਈ ਹੈ ਤੇ ਦੁੱਧ ਲਿਆ ਹੈ। ਦੁੱਧ ਦੂਸਰਾ ਲੈਣਾ ਸੀ ਬਟ ਇਹ ਵਾਲਾ ਮਿਲਿਆ, ਕੋਈ ਚੱਕਰ ਨਹੀਂ। ਠੀਕ ਹੈ, ਆ ਫੜੋ, ਬੰਦ ਕਰੋ ਇਹਨੂੰ।
ਓਕੇ ਲਿਆਓ, ਐਵੇਂ ਹੀ ਮੈਂ ਲੈ ਚੱਲਣਾ। ਚਲੋ ਚਲੋ ਆ ਜਾਓ।
ਪੈਸੇ ਦੇ ਦੇ।
ਦੇਤੇ ਦੇਤੇ ਆ, ਚਲੋ।
ਸ਼ੁਕਰ ਹੈ ਦੇ ਦੇ। ਕਹਿੰਦਾ ਸੀਗਾ ਕਿ ਹੁਣ ਇਹਦੇ ਵਿੱਚ ਰੱਖਦੇ ਆ। ਤੁਹਾਨੂੰ ਮੈਂ ਦੱਸਦੀ ਆ, ਆਪਾਂ ਟੋਕਰੀ ਦੇ ਵਿੱਚ ਇਹਦੇ ਵਿੱਚ ਆਲੂ ਗੰਢੇ ਰੱਖਦੇ ਆ। ਇੱਕ ਮਿੰਟ। ਪਹਿਲਾਂ ਨਾ ਪਹਿਲਾਂ ਮੈਨੂੰ ਬ੍ਰੈਸਲੈਟ ਹੈ, ਰਿੰਗ ਵਗੈਰਾ ਲੈ ਕੇ ਦੇਣੀਆਂ, ਹੁਣ ਹੁਣ ਆਲੂ ਗੰਢੇ। ਸੋ ਗਾਇਜ਼, ਇੱਕ ਛੋਟਾ ਜਿਹਾ ਪਿਆਰਾ ਜਿਹਾ ਪਿਆਰਾ ਜਿਹਾ ਗੱਲਾ ਲੈ ਕੇ ਆਂਦਾ ਸੀ ਲੂਣ ਮਿਰਚ ਵਾਲਾ। ਉਹਦੇ ਵਿੱਚ ਇੱਧਰ ਦੇਖੋ, ਸੈਂਟਰ 'ਚ ਜੀਰਾ।
ਬਸ ਫੁੱਲ ਨਾ ਭਰਿਆ ਕਰ ਯਾਰ, ਫੁੱਲ ਨਾ ਭਰਿਆ ਕਰ, ਡੋਲੇ ਆਣਾ, ਠੀਕ ਹੈ ਨਾ? ਇਹ ਮਿਕਸ ਹੋ ਜਾਣਾ ਕੰਮ,
ਡੁੱਲ ਗਿਆ,
ਮਿਕਸ ਹੋ ਜਾਣਾ ਫਿਰ ਕੰਮ।
ਡੁੱਲ ਗਿਆ।
ਮੈਂ ਕੀ ਕਰਾਂ ਹੁਣ ਫਿਰ?
ਇੱਕ ਛੋਟਾ ਜਿਹਾ ਪਿਆਰਾ ਜਿਹਾ ਘਰ ਬਣਾ ਰਹੇ ਆ ਆਪਣਾ, ਹਨਾ?
ਤੇ ਕੋਈ ਇੰਟਰਫੇਅਰ ਇਹਦੇ ਚ ਨਾ ਹੀ ਕਰੇ ਤੇ ਚੰਗਾ ਹੈ।
ਦੇਖ ਸਕਦੇ ਹੋ ਤੁਸੀਂ, ਪਿਆਰਾ ਜਿਹਾ ਗੱਲਾ ਤਿਆਰ ਹੋ ਗਿਆ ਬਣ ਕੇ। ਗਈ ਲਾਈਟ। ਇਹਦੇ ਚ ਛੋਟਾ ਜਿਹਾ
ਹੁਣ ਹੁਣ ਤੈਨੂੰ ਕਿਹਾ ਸੀ ਨਾ ਫੁੱਲ ਨਾ ਭਰ। ਆ ਦੇਖ ਲਓ ਗਾਇਸ ਮੇਰੇ ਵਾਈਫ ਦੇ ਕੰਮ ਤੇ
ਹਟਣਾ ਸੀ ਫਿਰ ਵੀ।
ਹਟਣਾ ਇਹਨੇ ਫਿਰ ਵੀ ਨਹੀਂ। ਜਦੋਂ ਪਤਾ ਗੱਲਾ ਤਿਆਰ ਹੋ ਗਿਆ ਹੈ, ਪਾਤਾ ਵਿੱਚ, ਤੈਨੂੰ ਸਿੱਧਾ ਕਰਕੇ ਰੱਖ ਦੇਣ, ਉੱਚਾ ਚੱਕਣ ਦੀ ਇਸ ਤਰ੍ਹਾਂ ਕੀ ਲੋੜ ਸੀ?
ਇੱਕ ਮਿੰਟ ਛੱਡੋ।
ਹੂੰ ਮੈਨੇ ਇਹ ਦੱਸੀ ਮੈਂ ਕਿ ਉੱਚਾ ਚੱਕਣ ਦੀ ਕੀ ਲੋੜ ਸੀ? ਜ਼ਰੂਰੀ ਵਿਖਾਣਾ ਹੈ?
ਫੜ ਸੀ ਡੱਬਾ
ਕਿਹੜਾ ਕੌਣ ਸਾ ਪਕੜੂ ਇਹ ਵਾਲਾ?
ਆਇਆ।
ਚਲੋ ਦੱਸੋ। ਇੱਥੇ ਨਹੀਂ, ਪਰਲੀ ਸਾਈਡ ਰੱਖ ਇਹਨਾਂ ਨੂੰ। ਹੂੰ ਆ ਵੀ ਰੱਖ ਲੈ।
ਠੀਕ ਹੈ।
ਗਾਇਸ ਸਾਡੇ।
ਬਾਅਦ ਤੋਂ ਮੈਂ ਵਲੌਗਸ ਮਾਰਨਿੰਗ ਸਟਾਰਟ ਕਰਾਂਗੀ, ਮਾਰਨਿੰਗ ਰੂਟੀਨ, ਜਦੋਂ ਮੈਂ ਖਾਣਾ ਵਗੈਰਾ ਬਣਾਉਣ ਲੱਗੀ ਹੋਣਾ ਟਾਈਮ ਲਈ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਅੱਜ ਲਈ ਇੰਨਾ ਹੀ। ਓਕੇ ਬਾਏ। ਜਿਹੜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਤੱਕ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ।